ਤੁਹਾਡਾ ਸਵਾਗਤ ਹੈ ਜੀ Regular Ground 24 news Punjabi ਤੇ। ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਅੱਜ ਅਸੀਂ ਪਹੁੰਚੇ ਹਾਂ Jagraon ਦੀ ਨਵੀਂ ਦਾਣਾ ਮੰਡੀ ਵਿਖੇ, ਜਿੱਥੇ ਕਿ ਕਮੇਟੀ ਸਾਡੇ ਨਾਲ ਹੈਗੇ ਆ ਮਜ਼ਦੂਰ ਯੂਨੀਅਨ, ਉਹਨਾਂ ਦੀ ਕਮੇਟੀ ਆਪਣੇ ਨਾਲ ਹੈਗੀ ਆ। ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਤੇ ਤਕਰੀਬਨ ਪਿਛਲੇ 25-26 ਸਾਲ ਤੋਂ ਇੱਕ ਲਗਾਤਾਰ Bhandara ਚਲਾਇਆ ਜਾਂਦਾ ਹੈਗਾ ਤੇ ਜੋ ਵੀ ਸੰਗਤ ਉੱਥੇ ਪਹੁੰਚਦੀ ਹੈਗੀ ਆ, ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਵੀ ਸੰਗਤ ਨੂੰ ਦਿੱਤੀ ਜਾਂਦੀ ਹੈਗੀ ਆ। ਗੱਲਬਾਤ ਕਰਾਂਗੇ। ਹੁਣ ਫੇਰ ਦੁਬਾਰਾ ਉਹਨਾਂ ਨੇ ਜੋ ਮਾਤਾ ਜੀ ਦੇ ਦਰਬਾਰ ਦੇ ਵਿੱਚ ਉਹ Bhandara ਲਾਉਣਾ ਹੈਗਾ ਤੇ ਸਾਡੇ ਨਾਲ ਪ੍ਰਧਾਨ ਹੈਗੇ ਆ ਗੁਰਦੀਪ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ। ਜੀ, ਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ Punjabi ਨਿਊਜ਼ ਦਾ, ਜਿਨ੍ਹਾਂ ਨੇ ਅੱਜ ਸਾਡਾ ਇਹ ਜਿਹੜਾ ਪ੍ਰੋਗਰਾਮ ਆ ਜਨਤਾ ਤੱਕ ਪਹੁੰਚਾਇਆ ਵਾ।
ਜੀ।
ਅਸੀਂ ਇਹਨਾਂ ਦੇ ਬਹੁਤ ਰਿਣੀ ਆ। ਇਹ ਸਾਡਾ Bhandara ਮਜ਼ਦੂਰ ਯੂਨੀਅਨ Jagraon ਮੰਡੀ ਵੱਲੋਂ ਲਗਾਇਆ ਜਾਂਦਾ ਵਾ। ਸਾਡੇ ਨਾਲ ਸਹਿਯੋਗ ਆੜ੍ਹਤੀ ਸਾਹਿਬਾਨ ਰਾਈਸ ਮਿਲਰਜ਼ ਤੇ ਦਾਲ ਮਿੱਲਾਂ ਜੀ।
ਜੀ। ਅੱਛਾ।
ਤੇ Jagraon ਦਾ ਜਿੰਨੇ ਵੀ ਏਰੀਏ ਦੇ ਪਿੰਡ ਆ, ਉੱਥੋਂ ਸਾਨੂੰ ਸਹਿਯੋਗ ਮਿਲਿਆ ਤੇ 24 ਸਾਲ ਹੋ ਗਏ ਅਸੀਂ ਇਸ ਸਹਿਯੋਗ ਦੇ ਨਾਲ 24 ਸਾਲਾਂ ਤੋਂ ਮਹਾਮਾਈ ਦੇ ਦਰਬਾਰ ਤੇ Bhandara ਲਗਾ ਰਹੇ ਹਾਂ।
ਠੀਕ ਹੈ। ਕਿਵੇਂ ਪ੍ਰਧਾਨ ਜੀ, ਸ਼ੁਰੂਆਤ ਕਿਵੇਂ ਕੀਤੀ ਆਪਾਂ ਇਹਦੀ?
ਸ਼ੁਰੂਆਤ ਤਾਂ ਜੀ ਇੱਦਾਂ ਬਸ ਮਹਾਮਾਈ ਦੀ ਕਿਰਪਾ ਨਾਲ ਹੀ ਸੰਗਤਾਂ ਵੱਲੋਂ ਸਹਿਯੋਗ ਮਿਲਿਆ ਵੀ Jagraon ਅੱਗੇ ਮੇਲਾ ਲਾਉਂਦੀ ਹੈ ਇੱਥੇ।
ਜੀ। ਹਾਂਜੀ।
ਜਾਗਰਣ ਹੁੰਦਾ ਮਹਾਮਾਈ ਦਾ।
ਜੀ।
ਤੇ ਨਵੇਂ ਸਾਲ ਤੇ ਕੋਈ ਪ੍ਰੋਗਰਾਮ ਨਹੀਂ ਸੀ ਹੁੰਦਾ, ਫਿਰ ਸਾਨੂੰ ਸੰਗਤ ਨੇ ਸਹਿਯੋਗ ਦੇ ਕੇ ਇਸ ਪਾਸੇ ਨੂੰ ਤੋਰਿਆ। ਚਲੋ, ਉਸ ਸਹਿਯੋਗ ਦੇ ਨਾਲ ਅੱਜ ਅਸੀਂ ਪੂਰਾ ਉਪਰਾਲਾ ਕਰਕੇ ਇਹ ਕੰਮ ਨੂੰ ਚਲਾਈ ਜਾ।
ਠੀਕ ਹੈ ਜੀ।
ਹਾਂਜੀ।
ਇਹਨਾਂ ਦਿਨਾਂ ਦੇ ਵਿੱਚ ਹੀ ਲੈ ਕੇ ਜਾਂਦੇ ਹੋ ਜੀ?
ਹਾਂਜੀ, ਹਰ ਸਾਲ ਜੀ ਨਵਾਂ ਸਾਲ।
ਹੁਣ ਤਿਆਰੀ ਹੈ ਜੀ ਪੂਰੀ?
ਫੁੱਲ ਤਿਆਰੀ ਜੀ, ਮਹਾਮਾਈ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ।
ਹਾਂਜੀ।
ਫੁੱਲ ਤਿਆਰੀ ਹੈ ਜੀ। ਅਸੀਂ 30 ਤਰੀਕ ਨੂੰ ਜਾਂਦੇ ਹਾਂ ਜੀ।
ਤੋਂ ਆਪਾਂ ਸਹਿਯੋਗ ਲੈਣਾ ਹੁੰਦਾ ਹੈਗਾ, ਜਿਵੇਂ ਆੜ੍ਹਤੀਆ ਐਸੋਸੀਏਸ਼ਨ ਹੋ ਗਿਆ, ਹੋਰ ਜੋ ਆਪਣੇ ਸ਼ਹਿਰ ਦੇ ਲੋਕ ਹੈਗੇ ਆ, ਕਿਤੇ ਕੋਈ ਲੱਗਿਆ ਵੀ ਆਪਾਂ ਨੂੰ ਕੋਈ ਜਵਾਬ ਦੇ ਦਿੰਦਾ ਹੈ ਕਿ ਖਿੜੇ ਮੱਥੇ ਮਿਲਦੇ ਹੈਗੇ?
ਹਾਂਜੀ। ਨਹੀਂ ਜੀ, ਜਿਹਨੇ ਵੀ ਦਾਨ ਕੀਤਾ ਜੀ, ਖਿੜੇ ਮੱਥੇ ਕੀਤਾ, ਸਾਨੂੰ ਆਪ ਸੱਦ ਕੇ ਦਾਨ ਕੀਤਾ ਜੀ।
ਅੱਛਾ ਜੀ।
ਹਾਂਜੀ, ਬਹੁਤ ਵੱਡਾ ਸੰਗਤ ਦਾ ਸਹਿਯੋਗ ਹੈ ਜੀ।
ਜੀ।
ਅਸੀਂ ਸੰਗਤ ਦੇ ਰਿਣੀ ਆ, ਸਾਡੀ ਕਲੱਬ ਰਿਣੀ ਹੈ ਜੀ।
ਠੀਕ ਹੈ।
ਹਾਂਜੀ।
ਹੋਰ ਕੀ ਸੁਨੇਹਾ ਲਾਉਣਾ ਚਾਹੋ ਵੀ ਆਪਣੇ ਨਾਲ ਲੋਕ ਹੋਰ ਜੁੜਨ ਇਹਦੇ ਨਾਲ?
ਬਸ ਉਹ ਤਾਂ ਜੀ ਸਾਡੇ ਕੰਮ ਨੂੰ ਦੇਖ ਕੇ ਸੰਗਤ ਨੂੰ ਅਸੀਂ ਕੋਈ ਇਨਕਾਰੀ ਨਹੀਂ ਕਰਦੇ, ਜੁੜ ਸਕਦਾ ਵਾ, ਸਾਡਾ ਖੁੱਲ੍ਹਾ ਸੱਦਾ ਜੀ।
ਖੁੱਲ੍ਹਾ ਸੱਦਾ ਹੈ।
ਜੀ ਹਾਂਜੀ।
ਤੁਹਾਡਾ ਨੰਬਰ ਵੀ ਅਸੀਂ ਫਲੈਸ਼ ਕਰਾਂਗੇ, ਜੋ ਹੋਰ ਸੰਗਤ ਹੈਗੀ ਇਸ ਨਾਲ ਜੁੜ ਸਕੇ। ਇੱਕ ਗ੍ਰੀਨ ਆ ਰਹੀ ਬੱਤੀ। ਹਾਂਜੀ, ਤੇ ਆਪਣੇ ਨਾਲ ਕੌਂਸਲਰ ਰਮੇਸ਼ ਸਿੰਘ ਮੇਸੀ ਸੋਤਾ ਜੀ ਆਪਣੇ ਨਾਲ ਹੈਗੇ, ਜੋ ਪ੍ਰਧਾਨ ਵੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਜੀ।
ਸਤਿ ਸ਼੍ਰੀ ਅਕਾਲ ਰਾਜ ਬਾਈ, ਮੈਂ ਧੰਨਵਾਦ ਕਰਦਾ ਰੈਗੂਲਰ ਚੈਨਲ ਜਿਹੜਾ ਤੁਹਾਡਾ Punjabi ਨਿਊਜ਼ ਆ।
ਜੀ। ਇਹਦੇ ਵਿੱਚ ਜਿਹੜੀ ਵੈਰਾਈਟੀ ਹੈਗੀ ਆ, ਆਪਾਂ ਥੋੜਾ ਉਹ ਕਲੀਅਰ ਕਰ ਲਈਏ ਵੀ ਜੋ Bhandara ਲਗਾਇਆ ਜਾਂਦਾ ਹੈਗਾ, ਉਹ ਚ ਕੀ ਕੀ ਵੈਰਾਈਟੀ, ਮਤਲਬ ਸਟਾਰਟਿੰਗ ਤੋਂ, ਸਵੇਰ ਤੋਂ ਸਟਾਰਟ ਕਰਦੇ ਹੈਗੇ?
ਹਾਂਜੀ ਰਾਜ ਜੀ, ਪਹਿਲਾਂ ਇਹ ਤੁਹਾਡਾ ਜਿਹੜਾ ਧੰਨਵਾਦ ਕਰਨਾ ਰਹਿ ਗਿਆ ਸੀ, ਉਹ ਮੈਂ ਧੰਨਵਾਦ ਤਾਂ ਕਰਦਾ ਕਿਉਂਕਿ ਫਸਟ ਟਾਈਮ ਆ, ਦੇਖੋ ਇੱਕ ਲੇਬਰ ਯੂਨੀਅਨ, ਲੇਬਰ ਵਾਲੇ ਬੰਦੇ ਉੱਠ ਕੇ ਆਪਸ ਵਿੱਚ ਜੁੜ ਕੇ ਇੱਕ ਸਰਬੱਤ ਦੇ ਭਲੇ ਵਾਸਤੇ, ਵੀ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ।
ਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ,
ਜ਼ਿਆਦਾਤਰ ਹੀ ਸਾਡੇ Jagraon ਦੇ ਲੋਕ ਚਿੰਤਪੁਰਨੀ ਨੂੰ ਬਹੁਤ ਜ਼ਿਆਦਾ ਮੰਨਦੇ ਆ।
ਮਾਤਾ ਚਿੰਤਪੁਰਨੀ ਜੀ।
ਹਰ ਨਵੇਂ ਸਾਲ ਤੇ ਇਹਨਾਂ ਨੇ ਸ਼ੁਰੂਆਤ ਕੀਤੀ ਜੀ ਭੰਡਾਰੇ ਦੀ, ਜਿਹਦੇ 'ਚ ਅਸੀਂ ਵੀ ਤਿਲ ਫੁੱਲ ਜਿੰਨੇ ਜੋਗੇ ਹੈਗੇ ਆ, ਵਿੱਚ ਇਹਨਾਂ ਦੇ ਨਾਲ ਖੜੇ ਆ।
ਜੀ।
ਸੋਹਣੀ ਅਗਵਾਈ ਦੇ ਥੱਲੇ ਅਸੀਂ ਕੰਮ ਕਰ ਰਹੇ ਆ। ਇਹ ਚੀਜ਼ ਦਾ ਬੜੀ ਵਧੀਆ ਗੱਲ ਆ ਵੀ ਜਿੰਨੇ ਆਸੇ-ਪਾਸੇ ਪਿੰਡਾਂ ਦੇ ਜ਼ਿਮੀਂਦਾਰ ਭਾਈ ਆ ਜਾਂ ਸਾਡਾ ਗਰੀਬ ਤਬਕਾ, ਚਾਹੇ ਆੜ੍ਹਤੀ ਐਸੋਸੀਏਸ਼ਨ ਲਾ ਲਓ, ਸਾਡੇ ਆੜ੍ਹਤੀਏ ਭਰਾ, ਸ਼ੈਲਰਾਂ ਵਾਲੇ, ਦਾਲ ਮਿੱਲਾਂ ਵਾਲੇ, ਹੋਰ ਜਿਹੜੇ ਕੋਈ ਸੱਜਣ ਹੈਗੇ ਆ, ਉਹ ਆਪ ਬੁਲਾ ਕੇ ਸਹਿਯੋਗ ਦਿੰਦੇ ਆ।
ਆਪ ਦਿੰਦੇ ਹੈਗੇ।
ਆਪ ਦਿੰਦੇ ਆ ਵੀ ਹਾਂ, ਲਿਮਟਿਡ ਜਿਹੇ ਬੰਦੇ ਜੁੜੇ ਹੋਏ ਆ।
ਜੀ।
ਔਰ Bhandara ਬਹੁਤ ਸ਼ਾਨਦਾਰ ਲੱਗਦਾ ਜੀ, ਬਹੁਤ ਪੂਰਾ ਟੌਪ ਦਾ।
ਜੀ।
ਤੇ ਐਤਕੀ ਦੀ ਲਾ ਲਓ ਲਿਸਟ ਬਣਾਈ ਹੋਈ ਆ ਇਹਨਾਂ ਦੀ, ਸਾਰਾ ਉਹਦਾ ਤਿਆਰੀਆਂ ਚੱਲ ਰਹੀਆਂ ਸੀ। ਚਲੋ ਤੁਸੀਂ ਆਏ।
ਹਾਂਜੀ।
ਦੇਖੋ, ਉਹਨਾਂ ਨੇ ਸ਼ੁਰੂ ਕਰਨਾ ਜੀ, 30 ਤਰੀਕ ਤੋਂ ਕੰਮ ਸ਼ੁਰੂ ਹੋ ਜਾਣਾ, ਚਲੇ ਜਾਣਾ।
ਅੱਛਾ ਜੀ।
31 ਤਰੀਕ ਨੂੰ ਸਵੇਰੇ 6 ਵਜੇ ਤੋਂ 10 ਵਜੇ ਤੱਕ ਪਾਲਕ, ਗੋਭੀ, ਆਲੂ ਫਿੰਗਰ, ਬ੍ਰੈਡ ਤੇ ਚਾਹ ਦਾ ਲੰਗਰ।
ਸਹੀ ਹੈ।
ਉਸ ਤੋਂ ਬਾਅਦ 11 ਵਜੇ ਤੋਂ 1 ਵਜੇ ਤੱਕ ਮਿਕਸ ਸਬਜ਼ੀ, ਦਾਲ ਮੱਖਣੀ, ਰਾਇਤਾ, ਚਾਵਲ, ਰੋਟੀ।
ਜੀ।
ਇਹ ਚੱਲੂਗਾ। ਫਿਰ 1 ਤੋਂ 2 ਵਜੇ ਤੱਕ ਟਿੱਕੀਆਂ ਦਾ ਲੰਗਰ ਚੱਲੂਗਾ।
ਜੀ।
ਫਿਰ 2 ਤੋਂ 3 ਵਜੇ ਤੱਕ ਗੋਲ ਗੱਪਿਆਂ ਦਾ, ਫਿਰ 3 ਤੋਂ 4 ਵਜੇ ਤੱਕ ਦਹੀਂ ਭੱਲੇ, ਫਿਰ 4 ਤੋਂ 5 ਤੱਕ ਫਰੂਟ ਚਾਟ।
ਜੀ।
ਜਿਹੜਾ ਫਰੂਟਾਂ ਦੀ ਚਾਟ ਵੰਡੀ ਜਾਊਗੀ।
ਜੀ।
ਫਿਰ 5 ਤੋਂ 6 ਵਜੇ ਤੱਕ ਆਪਣਾ ਜਿਹੜਾ ਖੀਰ ਤੇ ਮਾਲ ਪੂੜੇ।
ਵਾਹ।
ਖੀਰ ਤੇ ਮਾਲ ਪੂੜੇ। ਫਿਰ 7 ਤੋਂ 11 ਵਜੇ ਤੱਕ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ ਗਜਰੇਲਾ।
ਜੀ।
ਫਿਰ ਉਸ ਤੋਂ ਬਾਅਦ 11 ਤੋਂ 12 ਤੱਕ ਪੇਸਟਰੀਆਂ। ਫਿਰ ਮਹਾਮਾਈ ਦੇ ਉੱਥੇ ਜਿਹੜਾ ਆਪਣਾ ਨਵਾਂ ਸਾਲ ਚੜ੍ਹਨਾ, ਉਹਦਾ ਜਿਹੜਾ ਕੇਕ ਆ ਪੂਰਾ ਵਧੀਆ ਬਣਾ ਕੇ ਲੈ ਕੇ ਜਾਂਦੇ ਆ ਵੈਸ਼ਨੂੰ ਤਰੀਕੇ ਨਾਲ, ਉਹ ਕੱਟਿਆ ਜਾਂਦਾ।
ਜੀ।
ਫੁੱਲ ਝੜੀਆਂ ਦੀ ਉੱਥੇ ਮਤਲਬ ਪੂਰਾ ਉਹ ਸੈਟਅਪ ਚੱਲਦਾ, ਜਿੱਦਾਂ ਪੂਰੀਆਂ ਉਹ ਆਤਿਸ਼ਬਾਜ਼ੀ ਵਗੈਰਾ ਜੋ ਵੀ ਆ ਵੀ ਨਵੇਂ ਸਾਲ ਤੇ
ਸਟਾਰਟਿੰਗ ਦੇ ਵਿੱਚ ਜਦੋਂ Bhandara ਪ੍ਰਧਾਨ ਜੀ ਸਟਾਰਟਿੰਗ ਕੀਤਾ, ਉਹ ਚ ਕੁਝ ਚੀਜ਼ਾਂ ਰਹਿ ਜਾਂਦੀਆਂ, ਫਿਰ ਉਹ ਅਗਲਾ ਸੋਚਦਾ ਵੀ ਆਹ ਚੀਜ਼ ਪਿਛਲੀ ਵਾਰ ਨਹੀਂ ਹੋ ਸਕੀ, ਵੀ ਐਤਕੀ ਅਸੀਂ ਇਹ ਕਰ ਲਈਏ, ਹਨਾ?
ਹਾਂਜੀ।
ਇਹ ਵੀ ਚੀਜ਼ ਹੁੰਦੀ ਹੈ ਜੀ।
ਹਾਂਜੀ, ਹਾਂਜੀ, ਹਾਂਜੀ। ਆਏ ਸਾਲ ਕੋਈ ਨਾ ਕੋਈ ਆਈਟਮ ਅਸੀਂ ਵਧਾਉਂਦੇ ਹਾਂ ਜੀ।
ਅੱਛਾ ਜੀ।
ਕਿਉਂ ਸੰਗਤ ਇਸ ਚੀਜ਼ ਨੂੰ ਦੇਖ ਕੇ, ਜਿਹੜੀ ਸੰਗਤ ਜਾਂਦੀ ਆ, ਉਹ ਦੇਖ ਕੇ ਫਿਰ ਸਾਨੂੰ ਦੱਸਦੇ ਆ ਵੀ ਗਾਂਹ ਨੂੰ ਜੀ ਤੁਸੀਂ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਕੋਈ ਨਾ ਕੋਈ ਆਈਟਮ ਨਵੀਂ ਪਾਓ।
ਜੀ।
ਹਰ ਸਾਲ ਅਸੀਂ ਕੋਈ ਨਾ ਕੋਈ ਆਈਟਮ ਨਵੀਂ ਪਾਉਂਦੇ ਆ ਜੀ।
ਸਹੀ।
ਸੰਗਤ ਦੇ ਸਹਿਯੋਗ ਨਾਲ।
ਜੀ।
ਫਿਰ ਉਹ ਜਦੋਂ ਦਿਨ ਚੜ੍ਹਦਾ ਜੀ, ਸਵੇਰ ਨੂੰ ਫਿਰ ਚਾਹ ਤੇ ਪਕੌੜਾ ਸ਼ੁਰੂ ਹੋ ਜਾਂਦਾ।
ਜੀ।
ਫਿਰ ਉਹਦੇ ਨਾਲ ਦਹੀਂ ਪਰੌਂਠਾ ਦਿੱਤਾ ਜਾਂਦਾ ਸਵੇਰ ਦੇ ਟਾਈਮ।
ਸਵੇਰ ਦੇ ਟਾਈਮ।
ਔਰ ਜਿੰਨੇ ਨਾਲ ਸਹਿਯੋਗੀ, ਅੱਛਾ ਹੋਰ ਵੱਡੀ ਗੱਲ ਆ ਜੀ, ਕੋਈ ਪੇਡ ਬੰਦਾ ਨਹੀਂ ਜਾਂਦਾ, ਸਾਰੇ ਚਾਹੇ ਲੇਡੀਜ਼ ਆ ਜਾਂਦੀਆਂ ਚਾਹੇ ਜੈਂਟਸ ਜਾਂਦੇ, ਮੁੰਡੇ ਆਪਦੀ ਸ਼ਰਧਾ ਨਾਲ ਸੇਵਾ ਕਰਨ ਜਾਂਦੇ ਆ, ਹਾਂਜੀ।
ਸੇਵਾ ਕਰਨ ਲਈ ਜਾ ਰਹੇ ਹੈਗੇ।
ਫਿਰ ਉਸ ਤੋਂ ਬਾਅਦ ਉੱਥੋਂ ਪ੍ਰਸ਼ਾਦ ਮਹਾਮਾਈ ਦਾ ਬਣਾ ਕੇ ਜਿਹੜੇ ਸਹਿਯੋਗੀ ਸੱਜਣ ਆ ਉਹਨਾਂ ਨੂੰ ਮਤਲਬ ਕੋਈ ਵੀ ਚੀਜ਼ ਉੱਥੋਂ ਬਣਾ ਕੇ ਮਹਾਮਾਈ ਦਾ ਭੋਗ ਲਵਾ ਕੇ ਉਹਨਾਂ ਦੇ ਘਰ ਦਰ ਤੱਕ ਵੀ ਪਹੁੰਚਦੀ ਕੀਤੀ ਜਾਂਦੀ। ਇੱਥੇ ਪਹੁੰਚਦੇ ਵੀ ਆ ਜੀ, ਸਾਥ ਵੀ ਦਿੰਦੇ ਆ।
ਠੀਕ ਹੈ ਜੀ। ਹੋਰ ਆਪਾਂ ਕੋਈ ਸਹਿਯੋਗ, ਕੋਈ ਅਪੀਲ, ਕੋਈ ਸੁਨੇਹਾ ਦੇਣਾ ਚਾਹੋ ਇਸ ਭੰਡਾਰੇ ਦੇ ਵਿੱਚ ਲੋਕ ਵੱਧ ਚੜ੍ਹ ਕੇ ਹਿੱਸਾ ਪਾਉਣ?
ਮੈਂ ਇਹ ਕਹਿਣਾ ਚਾਹੂੰਗਾ ਕਿ ਸਾਡੇ ਜਿੰਨੇ ਨੌਜਵਾਨ ਸਾਥੀ ਆ ਇਸ ਚੰਗੇ ਪਹਿਲ ਕਦਮੀ ਲਈ ਦੇਖੋ, ਜਿਹੜਾ ਆਪੇ ਕਿਹਾ ਗਿਆ ਨਾ ਵੀ ਉਹ ਜਿਹੜਾ ਲੰਗਰ ਪ੍ਰਸ਼ਾਦਾ ਹੈ ਗੁਰੂ ਪੀਰਾਂ ਦੀ ਪਿਰਤ ਆ ਇਹਨੂੰ ਕਿਸੇ ਵੀ ਤਰੀਕੇ ਨਾਲ, ਚਲੋ ਮਾਡਰਨ ਜ਼ਮਾਨੇ ਦੇ ਨਾਲ ਵੀ ਥੋੜਾ ਥੋੜਾ ਚੇਂਜ ਕਰਦੇ, ਮਾਡਰਨ ਤਰੀਕੇ ਦਾ ਵੀ ਚੱਲੀ ਜਾਂਦਾ।
ਜੀ, ਜੀ, ਜੀ ਜੀ।
ਇਹ ਲੰਗਰ ਪ੍ਰਸ਼ਾਦਾ ਜਿਹੜਾ ਚਲਾਉਣਾ ਨਵੇਂ ਸਾਲ ਦੀ ਪਹਿਲ ਤੇ ਉਸ ਗੁਰੂ ਮਹਾਰਾਜ ਦੇ ਨਾਮ ਦਾ, ਤੇ ਉਹ ਪ੍ਰਮਾਤਮਾ ਨੂੰ ਵੀ ਚੰਗਾ ਲੱਗਦਾ ਹੋਊਗਾ।
ਜੀ,
ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਇੱਕ ਗਰੀਬ ਤਬਕਾ, ਜਿਹੜੇ ਅਸੀਂ ਲੇਬਰ ਲੋਕ ਹੁੰਨੇ ਆ, 24-25 ਸਾਲ ਅਸੀਂ ਆਪਸ ਵਿੱਚ ਇਕੱਠੇ ਕੱਢ ਲਏ, ਜਾਣੀ ਇੱਕ ਇਮਾਨਦਾਰ ਟੀਮ ਜੁੜੀ ਹੋਣ ਦਾ ਹੀ ਇਹ ਆਪਾਂ ਕਹਿ ਸਕਦੇ ਆ ਵੀ ਇਹਨਾਂ ਦਾ ਹਿਸਾਬ ਕਿਤਾਬ ਸਹੀ ਆ, ਲੋਕ ਫੇਥ ਕਰਦੇ ਆ ਔਰ ਹਰ ਸਾਲ ਪੂਰਾ ਵਧੀਆ ਕਰਦੇ ਆ।
ਬਿਲਕੁਲ
ਨਵੇਂ ਸਾਲ ਦਾ ਆਗਾਜ਼ ਆ ਜਿਹੜਾ ਇੰਨੇ ਸੋਹਣੇ ਢੰਗ ਨਾਲ ਹੋਣਾ। ਤੇ ਮੈਂ ਹਲਕਾ Jagraon ਦੇ ਵਾਸੀਆਂ ਨੂੰ ਇਹ ਕਹੂੰਗਾ ਕਿ ਹੋਰ ਵੀ ਵੱਧ ਚੜ੍ਹ ਕੇ ਸਹਿਯੋਗ ਦੇਣ ਕਿ ਇਸ ਤੋਂ ਬਿਹਤਰ ਕੁਝ ਹੋਰ ਵੀ ਕੀਤਾ ਜਾ ਸਕੇ। ਤਾਂ ਇਹ ਤੇ ਪ੍ਰਧਾਨ ਜੀਆਂ ਦਾ ਧੰਨਵਾਦ ਆ, ਪੂਰੀ ਟੀਮ ਜਿਹੜੀ ਖੜੀ ਆ ਇਹਨਾਂ ਦੀ ਬਹੁਤ ਸੋਹਣੀ ਮਿਹਨਤ ਆ, ਬਹੁਤ ਵਧੀਆ ਤਰੀਕੇ ਨਾਲ ਕੰਮ ਕਰਦੇ ਆ।
ਮਾੜਾ ਕੈਮਰਾ ਮਾਰ ਲਿਓ।
ਹਰ ਥਾਂ ਤੇ ਪਹੁੰਚਣਾ, ਹਰ ਇੱਕ ਚੀਜ਼ ਕੱਲੀ ਕੱਲੀ ਲਿਖਣੀ, ਫਿਰ ਉਹਨੂੰ ਇਕੱਠਾ ਕਰਨਾ, ਉੱਥੇ ਤੱਕ ਟਰੱਕ ਯੂਨੀਅਨ ਟਰੱਕ ਵੀ ਪ੍ਰੋਵਾਈਡ ਕਰਾਉਂਦੀ ਆ, ਉਹ ਵੀ ਮਤਲਬ ਸੇਵਾ ਦਿੰਦੇ ਆ, ਮਤਲਬ ਹਰ ਇੱਕ ਵਰਗ ਸੇਵਾ ਦਿੰਦਾ ਇਹਨਾਂ ਨੂੰ।
ਅੱਛਾ ਜੀ, ਠੀਕ ਹੈ, ਗ੍ਰੀਨ ਦੇਖਿਓ। ਹਾਂਜੀ ਹਾਂਜੀ ਪ੍ਰਧਾਨ ਜੀ, ਜ਼ਿਆਦਾ ਜੋ ਸੇਵਾ ਦੇ ਵਿੱਚ ਨੌਜਵਾਨ ਜ਼ਿਆਦਾ ਜਾਂਦੇ ਹੈਗੇ ਆ ਜਾਂ ਕਿਉਂਕਿ ਦੇਖੋ ਨਸ਼ੇ ਦੇ ਵਿੱਚ ਕੋਈ ਨੌਜਵਾਨ ਜ਼ਿਆਦਾ
ਨਹੀਂ ਜੀ, ਸਾਡੇ ਨਾਲ ਹੀ ਜਿਹੜੇ ਵੀ ਨੌਜਵਾਨ ਜ਼ਿਆਦਾ ਪੀੜ੍ਹੀ ਜੁੜੀ ਹੋਈ ਹੈ ਜੀ।
ਜ਼ਿਆਦਾ ਹੈ।
ਹਾਂਜੀ, ਅਸੀਂ ਉਹਨਾਂ ਨੂੰ ਬਸ ਇਹੀ ਪ੍ਰੇਰਣਾ ਹਰੇਕ ਨੌਜਵਾਨ ਨੂੰ ਇਹੀ ਕਹਿੰਦੇ ਆ ਵੀ ਭਾਈ ਨਸ਼ਿਆਂ ਨੂੰ ਤਿਆਗ ਕੇ ਗੁਰੂ ਦੇ ਲੜ ਲੱਗੋ ਤੇ ਭਲਾ ਹੀ ਹੋਊਗਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਸੇਵਾ ਦੇ ਵਿੱਚ ਆ ਜਾਓ ਹਨਾ, ਮਨ ਜੋ ਜਿਹੜੇ ਲੋਕ ਲੱਗੇ ਹੋਏ ਆ, ਜੇ ਇੱਧਰ ਨੂੰ ਸੇਵਾ ਜੁੜਨਗੇ ਸ਼ਾਇਦ ਉਹ ਕਹਿ ਸਕਦੇ ਆ ਵੀ ਉਹ ਨਸ਼ੇ ਦਾ ਜਿਹੜਾ ਹੈਗਾ ਛੱਡ ਕੇ ਤੇ ਆਪਦਾ ਇੱਧਰ ਕੰਮ ਧੰਦਾ ਵਧੀਆ ਕਰ ਲੈਣਗੇ ਹਨਾ।
ਹਾਂਜੀ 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 ਹਾਂਜੀ। ਜੇ ਉਹ ਨਸ਼ੇ ਤਿਆਗ ਕੇ ਇਸ ਪਾਸੇ ਨੂੰ ਚੱਲ ਪੈਣਗੇ, ਇਹ ਆਟੋਮੈਟਿਕ ਹੀ।
ਇਹ ਨਸ਼ਾ ਚੜ੍ਹ ਜੂਗਾ ਨਾਮ ਦਾ ਤੇ ਦੂਜਾ ਨਸ਼ਾ ਛੁੱਟ ਜੂਗਾ।
ਦੂਜੇ ਦਾ ਖਤਮ ਹੀ ਹੋ ਜਾਊਗਾ ਨਾ।
ਜੀ ਜੀ।
ਕਿਉਂਕਿ ਕਿੱਤਾ ਪ੍ਰਧਾਨ ਤੋਂ ਬਾਅਦ ਦੇਖੋ, ਸਭ ਤੋਂ ਪਹਿਲਾਂ ਉੱਤਮ ਆਪਦੀ ਕਿਰਤ ਆ, ਆਪਦਾ ਕਿੱਤਾ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਰੱਬ ਦੀ ਭਗਤੀ।
ਹਾਂਜੀ ਜੀ। ਬਿਲਕੁਲ।
ਕਿਉਂਕਿ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ ਸਿੱਖਿਆ ਹੀ ਇਹ ਦਿੱਤੀ ਆ ਵੀ ਤੁਸੀਂ ਕਿਰਤ ਦੇ ਵਿੱਚ ਰਹਿ ਕੇ ਹੀ ਭਗਤੀ ਹੋ ਸਕਦੀ ਆ। ਇਹ ਵੱਡੀ ਗੱਲ ਆ ਕਿ ਇਹ ਜਿਹੜਾ ਸਾਡਾ ਮਿਹਨਤੀ ਸਮਾਜ ਆ, ਆਪਦੀ ਕਿਰਤ ਕਰਦਾ, ਹੱਕ ਸੱਚ ਦੀ ਕਮਾਈ ਚੋਂ ਜਦੋਂ ਤੁਸੀਂ ਚੱਲਦੇ ਹੋ ਤਾਂ ਮੇਰੇ ਖਿਆਲ ਆਪੇ ਹੀ ਉਹਨੂੰ ਭਾਗ ਲੱਗਦੇ ਆ।
ਜੀ। ਜੀ।
ਤਾਂ ਇਹੀ ਇਹ ਟੀਮ ਦੀ ਵੱਡੀ ਗੱਲ ਆ ਕਿ ਕਿਰਤ ਦੇ ਵਿੱਚੋਂ ਜਦੋਂ ਹਿੱਸਾ ਸ਼ੁਰੂ ਕਰਦੇ ਤਾਂ ਉਹ ਵੱਡੇ ਭੰਡਾਰਿਆਂ ਦੇ ਰੂਪ ਦੇ ਵਿੱਚ ਚੱਲ ਪੈਂਦਾ। ਇੱਥੋਂ ਟਰੱਕ ਭਰ ਭਰ ਜਾਂਦੇ, ਉਹ ਮਿਹਰ ਆ ਗੁਰੂ ਮਹਾਰਾਜ ਦੀ, ਜਦੋਂ ਉਪਦੇਸ਼ ਆ ਗੁਰੂ ਮਹਾਰਾਜ ਦਾ ਕਿਰਤ ਤੋਂ।
ਬਿਲਕੁਲ ਜੀ।
ਔਰ ਸਭ ਲਈ ਕਿਰਤ ਦਾ ਹੀ ਅਸੀਂ ਸੁਨੇਹਾ ਲਾਵਾਂਗੇ। ਇਹ ਹਰ ਇੱਕ ਵਰਗ ਦਾ ਬੱਚਾ ਕਿਰਤ ਕਰੇ ਤੇ ਉਹਦੇ ਜਦੋਂ ਤੁਸੀਂ ਕਿਰਤ ਕਰਦੇ ਹੋ, ਕਿਰਤ ਦੇ ਨਾਲ ਆਟੋਮੈਟਿਕਲੀ ਤੁਹਾਡਾ ਮਾਈਂਡ ਚੇਂਜ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਆਪੇ ਰੱਬ ਵੱਲ ਨੂੰ ਵੀ ਜਾਂਦੇ ਹੋ, ਧਰਮ ਵੱਲ ਜਾਂਦੇ ਹੋ, ਚੰਗੇ ਕੰਮਾਂ ਵੱਲ ਜਾਂਦੇ ਹੋ, ਮਾੜੀ ਸੰਗਤ ਆਪਣੇ ਆਪ ਹੀ ਛੁੱਟ ਜਾਂਦੀ ਹੈ ਜਦੋਂ ਤੁਸੀਂ ਕਿਰਤ ਵਾਲੇ ਪਾਸੇ ਜਾਂਦੇ ਹੋ।
ਪਾਸੇ ਆ। ਸਹੀ।
ਤੇ ਸਾਰਿਆਂ ਨੂੰ ਅਸੀਂ ਤਾਂ ਕਿਰਤ ਦਾ ਸੁਨੇਹਾ ਦੇਵਾਂਗੇ ਜੀ।
ਹੋਰ ਤਾਂ ਨਹੀਂ ਕੋਈ? ਓਕੇ। ਤਾਂ ਆਪਾਂ ਪ੍ਰਧਾਨ ਜੀ ਨਾਲ, ਗੁਰਦੀਪ ਜੀ ਨਾਲ ਗੱਲ ਕੀਤੀ ਹੈਗੀ ਆ, ਰਮੇਸ਼ ਸਿੰਘ ਮੇਸੀ ਹੋਤਾਂ ਨਾਲ ਗੱਲ ਕੀਤੀ ਹੈਗੀ ਆ। ਕੈਮਰਾਮੈਨ ਦਿਖਾਊਂ ਕभी ਇੱਕ ਵਾਰੀ ਜੋ ਮੈਂਬਰ ਹੈਗੇ ਆ ਉਹਨਾਂ ਨੂੰ ਪੂਰਾ ਦਿਖਾ ਦੇਣ। ਇੱਕ ਵੱਡੀ ਗੱਲ ਇਹਦੇ ਵਿੱਚ ਇਹ ਹੈਗੀ ਆ ਵੀ ਹਰ ਸਾਲ Bhandara ਲਾਉਂਦੇ ਹੈਗੇ, ਇੰਨੇ ਲੰਮੇ ਸਮੇਂ ਤੋਂ ਲਗਾਤਾਰ ਰੂਟੀਨ ਵਾਈਜ਼ ਇਹ Bhandara ਚੱਲਦਾ ਪਿਆ। ਇਹਦੇ ਵਿੱਚ ਕਹਿ ਸਕਦੇ ਆ ਵੀ ਜੋ ਸੇਵਾਦਾਰ ਪੱਕੇ ਤੌਰ ਤੇ ਲੱਗੇ ਆ ਵੀ ਹਰ ਸਾਲ ਜਾਂਦੇ ਹੈਗੇ ਆ, ਤਾਂ ਉਹਨਾਂ ਦੇ ਵਿੱਚ ਕੋਈ ਟੁੱਟਦਾ ਨਹੀਂ ਹੈਗਾ। ਨਵੇਂ ਤੋਂ ਨਵਾਂ ਚਿਹਰਾ ਹੋਰ ਵੀ ਇਸ ਭੰਡਾਰੇ ਦੇ ਵਿੱਚ ਆਪਦਾ ਯੋਗਦਾਨ ਪਾਉਂਦਾ ਹੈਗਾ ਤੇ ਇਸ ਭੰਡਾਰੇ ਨੂੰ ਇੱਕ ਵਧੀਆ ਤਰੀਕੇ ਨਾਲ ਨੇਪਰੇ ਚੜਾਇਆ ਜਾਂਦਾ ਹੈਗਾ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।